ਨਾਮ ਗੁਰਮੁਖ ਸਿੰਘ ਆ, ਪਿੰਡ ਰੰਗੀਲਪੁਰ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਦਾ ਰਹਿਣ ਵਾਲਾ ਜੀ। ਹਾਂਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ ਇੱਥੇ ਆਉਣ 'ਤੇ ਤੁਹਾਡਾ ਸਵਾਗਤ ਕੀਤਾ ਕਰਦੇ ਹਾਂ ਜੀ। ਅਤੇ ਦੂਜੀ ਗੱਲ ਹੈ ਵੀ ਇਹ ਜਿਹੜੀ ਤੁਸੀਂ ਗੱਲ ਸਵਾਲ ਕੀਤਾ ਵੀ ਖੇਤੀ ਕਿਵੇਂ ਵੱਖਰੀ ਆ, ਹੈ ਨਾ। ਇਹ ਜਿਹੜਾ ਜੀ ਇੱਕ ਆਮ ਤੌਰ 'ਤੇ ਝੋਨਾ ਜਿਹੜਾ ਵਾ ਨਾ ਉਹ ਲੰਮੇ ਸਮੇਂ ਤੋਂ ਪੰਜਾਬ 'ਚ ਲਾਇਆ ਜਾਂਦਾ ਆ, ਅਤੇ ਉਹਦੇ ਨਾਲ ਜਿਹੜੇ ਇਹਦੇ ਪ੍ਰਭਾਵ ਵਾਤਾਵਰਨ, ਮਿੱਟੀ, ਹਵਾ, ਪਾਣੀ ਦੇ ਜੋ ਪੈ ਰਹੇ ਨੇ, ਉਹਦੇ ਤੋਂ ਆਪਾਂ ਸਾਰੇ ਜਾਣੂ ਆ ਕਿ ਇਹਦਾ ਗਰਾਊਂਡ ਵਾਟਰ ਦੇ ਨਾਲ ਹੀ ਇਹ ਪਲਦਾ ਵਾ, ਜ਼ਮੀਨ ਹੇਠਲੇ ਪਾਣੀ ਦੇ ਨਾਲ ਹੀ ਇਹ ਫਸਲ ਜਿਹੜੀ ਝੋਨੇ ਦੀ ਪਲਦੀ ਆ। ਉਹਦੇ ਨਾਲ ਪਾਣੀ ਦੀ ਜਿਹੜੀ ਆ ਦਿਨ ਬ ਦਿਨ ਹਾਲਤ ਜਿਹੜੀ ਆ ਉਹ ਦਇਨੀਯ ਹੋ ਜਾਂਦੀ ਆ, ਹੋ ਹੁੰਦੀ ਜਾ ਰਹੀ ਹੈ ਨਾ, ਮਤਲਬ ਮਾੜੀ ਹੁੰਦੀ ਜਾ ਰਹੀ ਹੈ, ਅਤੇ ਪਾਣੀ ਜਿਹੜਾ ਵਾ ਡੂੰਘਾ ਹੁੰਦਾ ਜਾ ਰਿਹਾ ਵਾ। ਅਤੇ ਜਦੋਂ ਅਸੀਂ ਖੇਤੀ ਸ਼ੁਰੂ ਕੀਤੀ ਸੀਗੀ, ਉਦੋਂ ਦਸ ਬਾਰਾਂ ਫੁੱਟ 'ਤੇ ਪਾਣੀ ਹੁੰਦਾ ਹੁੰਦਾ ਸੀਗਾ ਅਤੇ ਅਸੀਂ ਮਤਲਬ ਜਿਹੜਾ ਵਾ ਨਾ ਫਸਲ ਆਪਣਾ ਖੇਤੀ ਕਰਦੇ ਸੀ। ਅੱਜ ਦੀ ਤਰੀਕ 'ਚ, ਇਹ ਮੈਂ ਗੱਲ ਅੱਸੀ ਦੀ ਗੱਲ ਕਰਦਾ ਵਾਂ ਔਰ ਅੱਜ ਦੋ ਹਜ਼ਾਰ ਪੰਜੀ ਆ, ਤੁਸੀਂ ਹਿਸਾਬ ਲਾ ਲਓ ਵੀ ਪੰਤਾਲੀ ਸਾਲਾਂ 'ਚ ਇਸ ਵੇਲੇ ਜਿਹੜਾ ਪਾਣੀ ਦਾ ਪੱਧਰ ਆ ਉਹ ਸੰਤਾਲੀ ਅਠਤਾਲੀ ਫੁੱਟ 'ਤੇ ਸਾਡੇ ਪਹੁੰਚ ਚੁੱਕਾ ਆ। ਪਾਣੀ ਜਿਹੜਾ ਵਾ ਨਾ ਉਹ ਪੱਧਰ ਠੀਕ ਆ, ਨਹੀਂ ਤਾਂ ਕਈ ਕਈ ਇਲਾਕਿਆਂ 'ਚ ਬਹੁਤ ਡੂੰਘੇ ਪਾਣੀ ਨੇ। ਅਤੇ ਇਹ ਜਿਹੜਾ ਝੋਨੇ ਦੀ ਫਸਲ ਆ ਉਹ ਪਾਣੀ ਤੋਂ ਬਿਨਾਂ, ਆਮ ਤੌਰ 'ਤੇ ਇੱਕ ਮਿੱਥ ਸੀਗਾ ਵੀ ਪਾਣੀ ਤੋਂ ਬਿਨਾਂ ਨਹੀਂ ਹੁੰਦੀ, ਅਤੇ ਜਦ ਕਿ ਹੁਣ ਸਿੱਧੀ ਬਿਜਾਈ ਦਾ ਵੀ ਜਿਹੜਾ ਵਾ ਨਾ ਉਹ ਚਲਨ ਤੁਰ ਪਿਆ ਆ। ਉਹ ਸਰਕਾਰ ਨੇ ਵੀ ਉਹਨੂੰ ਜਿਹੜਾ ਵਾ ਨਾ, ਖੇਤੀਬਾੜੀ ਯੂਨੀਵਰਸਿਟੀ ਨੇ ਵੀ ਉਹਨੂੰ ਮਾਨਤਾ ਦੇ ਦਿੱਤੀ ਆ ਡੀ ਐਸ ਆਰ ਦੇ ਨਾਂ 'ਤੇ। ਜਿਹੜੇ ਪਿਛਲੇ ਲੰਮੇ ਸਮੇਂ ਤੋਂ ਇਹ ਜੋ ਮੈਂ ਪ ਪਹਿਲੋਂ ਹਾਲਾਤ ਬਿਆਨ ਕੀਤੇ ਨੇ ਸਾਡੇ ਵਾਤਾਵਰਨ, ਮਿੱਟੀ, ਪਾਣੀ, ਹਵਾ, ਉਹਨਾਂ ਨੂੰ ਦੇਖਦੇ ਆਇਆ ਉਹਨਾਂ ਨੇ ਦੇਖਿਆ ਵੀ ਕਿਹੜੀ ਤਕਨੀਕ ਦੇ ਨਾਲ ਝੋਨੇ ਦੀ ਖੇਤੀ ਜੀ ਕੀਤੀ ਜਾਵੇ ਜਿਹਦੇ ਨਾਲ ਪਾਣੀ ਦੀ ਵਰਤੋਂ ਘੱਟ ਹੋਵੇ ਅਤੇ ਜਿਹੜਾ ਵਾ ਨਾ ਸਾਡਾ ਮਿੱਟੀ ਦੀ ਸਿਹਤ ਵੀ ਜਿਹੜੀ ਨਾ ਵਿਗੜੇ। ਅਤੇ ਇਹ ਜੋ ਤਕਨੀਕ ਆ ਉਹਨੂੰ ਡਾਕਟਰ ਸਾਹਿਬ ਸੁੱਕਾ ਕੱਦੂ ਕਹਿੰਦੇ ਨੇ। ਵੈਸੇ ਤਾਂ ਉਹ ਪਹਿਲਾਂ ਵੱਟਾਂ ਦੇ ਉੱਪਰ ਵੀ ਝੋਨਾ ਲਵਾਉਂਦੇ ਰਹੇ ਨੇ ਅਤੇ ਉਹਦੇ ਨਾਲ ਵੀ ਪਾਣੀ ਦੀ ਵਰਤੋਂ ਘੱਟ ਹੁੰਦੀ ਸੀਗੀ। ਅਤੇ ਇਹ ਜਿਹੜਾ ਸੁੱਕਾ ਕੱਦੂ ਆ, ਇਹਦਾ ਇਸ ਕਰਕੇ ਇਹਨੂੰ ਜਿਹੜਾ ਵਾ ਸ਼ੁਰੂਆਤ ਕੀਤੀ ਡਾਕਟਰ ਸਾਹਿਬ ਨੇ ਵੀ ਇਹਦੇ 'ਚ ਜਿਹੜਾ ਵਾ ਨਾ ਪਾਣੀ ਜਿਹੜਾ ਵਾ ਨਾ ਉਹ ਸ਼ੁਰੂਆਤ।